ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਤੀਜਾ ਕੰਮ।
ਚਮਕੀਲਾ ਲਿਖੇ ਭਾਵੇਂ ਥੋੜਾ ਬਿੱਲੋ ਘੱਟ ਨਹੀਂ ਹੋ ਕੱਢਦਾ ਏ ਵੱਟ ਬੱਲੀਏ।
ਲੈਣਾ ਬਣੀ ਦੇਖ ਲੈ ਯਾਰਾਂ ਨੇ ਪੂਰੇ ਕਸੀਦੜੇ, ਮੇਰੀ ਭਾਈ ਰੱਖੇ ਤੂੰ ਅੱਖ ਵੀ ਨਾ ਚੱਕੇ।
ਮਰਹੂਮ ਪੰਜਾਬੀ ਕਲਾਕਾਰ ਚਮਕੀਲੇ ਦਾ ਹਮਸ਼ਕਲ ਦਿਨੋ ਦਿਨ ਚੜ੍ਹਾਈ ਕਰ ਰਿਹਾ। ਤੁਹਾਨੂੰ ਸਭ ਨੂੰ ਪਤਾ ਹੈ ਕਿ ਸੋਸ਼ਲ ਮੀਡੀਆ ਤੇ ਐਕਟਿਵ ਆ ਤੇ ਹੁਣੇ ਹੁਣੇ 16 ਤਰੀਕ ਨੂੰ ਬਾਈ ਦਾ ਗੀਤ ਆਇਆ ਅੱਤਵਾਦੀ। ਤਾਂ ਬਾਈ ਜੀ ਜਾ ਕੇ ਚੈਨਲ ਤੇ ਜ਼ਰੂਰ ਦੇਖੋ, MSR production channel ਤੇ ਗੀਤ ਆਇਆ ਹੋਇਆ। Song ਨੂੰ ਦੇਖ ਸਕਦੇ ਹੋ ਬਾਈ ਜੀ, ਕਿਉਂਕਿ ਸਪੋਰਟ ਕਰਨੀ ਚਾਹੀਦੀ ਹੈ ਜਿਹੜਾ ਬਾਈ ਮਿਹਨਤ ਕਰਦਾ। ਤੇ ਬਾਈ ਦੀ ਵੀਡੀਓ ਸਾਂਝੀ ਕਰ ਰਹੇ ਹਾਂ ਜਿਸ ਦੇ ਵਿੱਚ ਉਹ ਗੀਤ ਗਾਉਂਦੇ ਹੋਏ ਦਿਖਾਈ ਦੇ ਰਹੇ ਨੇ, ਜੋੜੀ ਦੇ ਨਾਲ ਨਾਲ ਕੁੜੀ ਵੀ ਹੈ, ਚਮਕੀਲੇ ਦਾ ਗੀਤ ਗਾ ਰਹੇ ਨੇ। ਤੁਸੀਂ ਦੇਖੋ ਤੇ ਸ਼ੇਅਰ ਜ਼ਰੂਰ ਕਰਿਓ ਜੀ ਵੀਡੀਓ।
ਉਹ ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਉਹ ਦੂਜੇ ਲਲਕਾਰੇ ਨਾਲ ਅੰਦਰ ਵੜ ਗਈ, ਤੀਜੇ ਲਲਕਾਰੇ ਨਾਲ ਨਾਂ ਮੇਰਾ ਲੈ ਕੇ, ਤੀਜੇ ਲਲਕਾਰੇ ਨਾਲ ਨਾਂ ਮੇਰਾ ਲੈ ਕੇ ਸਿੱਧਾ ਆਣ ਕੇ ਦਰਾਂ ਦੇ ਵਿੱਚ ਵੱਜਿਆ ਨੀ ਪੱਟੂ ਫਿਰਦਾ, ਫਿਰਦਾ ਸ਼ਰਾਬ ਨਾਲ ਰੱਜਿਆ ਨੀ ਪੱਟੂ ਫਿਰਦਾ, ਉਹ ਫਿਰਦਾ ਸ਼ਰਾਬ ਨਾਲ ਰੱਜਿਆ ਨੀ ਪੱਟੂ ਫਿਰਦਾ।
ਉਹ ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ। ਕੋਈ ਆਣ ਕੇ ਮਾਹੀ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ, ਉਹ ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਨੀ ਤੇਰੇ ਦਰ ਤੇ।
ਚਰਖੀ ਤਰਿੰਜਣਾ ਚ ਡਹਿਣੋਂ ਹਟ ਗਈ, ਹਾਰ ਤੇ ਸ਼ਿੰਗਾਰ ਲਾ ਕੇ ਬਹਿਣੋਂ ਹਟ ਗਈ। ਚਰਖੀ ਤਰਿੰਜਣਾ ਚ ਡਹਿਣੋਂ ਹਟ ਗਈ, ਹਾਰ ਤੇ ਸ਼ਿੰਗਾਰ ਲਾ ਕੇ ਬਹਿਣੋਂ ਹਟ ਗਈ। ਸਾਰਾ ਸਾਰਾ ਦਿਨ ਸਾਡੀ ਗਲੀ ਵਿੱਚ ਗੇੜੇ, ਸਾਰਾ ਸਾਰਾ ਦਿਨ ਸਾਡੀ ਗਲੀ ਵਿੱਚ ਗੇੜੇ, ਬਿਨਾਂ ਕੰਮ ਤੋਂ ਫਿਰੇ ਐਵੇਂ ਲਾਉਂਦਾ ਨੀ ਜੈ ਵੱਡੀ ਦਾ, ਚੁੰਮ ਕੇ ਰੁਮਾਲ ਫੜਾਉਂਦਾ ਨੀ ਜੈ ਵੱਡੀ ਦਾ, ਚੁੰਮ ਕੇ ਰੁਮਾਲ ਫੜਾਉਂਦਾ ਨੀ ਜੈ ਵੱਡੀ ਦਾ।
ਉਹ ਤੇਰਿਆਂ ਦੁੱਖਾਂ 'ਚ ਜਾਵਾਂ ਵੈਲੀ ਬਣਦਾ, ਛਾਨਣੀ ਚੋਂ ਵੇਖ ਲੈ ਸ਼ਰੀਰ ਛਣਦਾ। ਉਹ ਤੇਰਿਆਂ ਦੁੱਖਾਂ 'ਚ ਜਾਵਾਂ ਵੈਲੀ ਬਣਦਾ, ਛਾਨਣੀ ਚੋਂ ਵੇਖ ਲੈ ਸ਼ਰੀਰ ਛਣਦਾ। ਸੁਲਫਾ ਸ਼ਰਾਬ ਫੀਮ ਰਚ ਗਈ ਹੱਡਾਂ 'ਚ, ਰੋਗ ਡੋਡਿਆਂ ਦਾ ਭੈੜਾ।